ਵਾਹਿਗੁਰੂ ਸਾਹਿਬ ਜੀਓ। ਅਨੇਕ ਪਾਂਤ ਮਾਇਆ ਕੇ ਹੇਤ,
ਅਨਿਕ ਭਾਂਤ ਮਾਇਆ ਕੇ ਹੇਤ,
ਸਰ ਪਰ ਹੋਵਤ ਜਾਣ ਅਨੇਤ।
ਸਰ ਪਰ ਹੋਵਤ ਜਾਣ ਅਨੇਕ।
ਬਿਰਖ ਕੀ ਛਾਇਆ ਸਿਉ ਰੰਗ ਲਾਵੈ,
ਬਿਰਖ ਕੀ ਛਾਇਆ ਸਿਉ ਰੰਗ ਲਾਵੈ,
ਓ ਬਿਨਸੈ ਓ ਮਨ ਪਛਤਾਵੈ।
ਓ ਬਿਨਸੈ ਓ ਮਨ ਪਛਤਾਵੈ।
ਜੋ ਦੀਸੈ ਸੋ ਚਾਲਣ ਹਾਰ,
ਜੋ ਦੀਸੈ ਸੋ ਚਾਲਨਹਾਰ,
ਲਪਟ ਰਹਿਓ ਤਹ ਅੰਧ ਅੰਧਾਰ।
ਲਪਟ ਰਹਿਓ ਤਹ ਅੰਧ ਅੰਧਾਰ।
ਬਟਾਊ ਸਿਉ ਜੋ ਲਾਵੈ ਨੇਹ,
ਬਟਾਊ ਸਿਉ ਜੋ ਲਾਵੈ ਨੇਹ,
ਤਾ ਕੋ ਹਾਥ ਨ ਆਵੈ ਕੇਹ।
ਤਾ ਕੋ ਹਾਥ ਨ ਆਵੈ ਕੇਹ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ,
ਮਨ ਹਰਿ ਕੇ ਨਾਮ ਕੀ ਪ੍ਰੀਤ ਸੁਖਦਾਈ,
ਕਰ ਕਿਰਪਾ ਨਾਨਕ ਆਪ ਲਏ ਲਾਈ।
ਕਰ ਕਿਰਪਾ ਨਾਨਕ ਆਪ ਲੈ ਲਾਈ।
ਕਰ ਕਿਰਪਾ ਨਾਨਕ ਆਪ ਲਏ ਲਾਈ।
ਕਰ ਕਿਰਪਾ ਨਾਨਕ ਆਪ ਲੈ ਲਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਪੰਜਵੀਂ ਅਸ਼ਟਪਦੀ ਔਰ ਇਹ ਤੀਸਰੇ ਪਦੇ ਦਾ ਪਾਠ ਆਪ ਜੀ ਨੇ ਸਰਵਨ ਕੀਤਾ। ਆਓ ਇਹਨਾਂ ਪਾਵਨ ਬਚਨਾਂ ਨੂੰ ਆਪਾਂ ਸਮਝਣ ਦਾ ਯਤਨ ਕਰਾਂਗੇ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਸੁਖਦਾਈ ਦਾ ਅਰਥ ਹੈ ਸੁੱਖ ਦੇਣ ਵਾਲੀ। ਤੇ ਜਿੰਨਾ ਕੁਛ ਗੁਰਮੁਖੋ ਅਸੀਂ ਯਤਨ ਕਰ ਰਹੇ ਹਾਂ, ਸਾਰੇ ਸੁੱਖ ਦੀ ਪ੍ਰਾਪਤੀ ਦੇ ਲਈ ਨੇ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਹੇ ਮਨ, ਇੱਕੋ ਹੀ ਚੀਜ਼ ਹੈ ਜਿਹੜੀ ਸੁੱਖ ਦੇਣ ਵਾਲੀ ਹੈ। ਪਾਤਸ਼ਾਹ ਕਿਹੜੀ? ਹਰ ਕੇ ਨਾਮ ਕੀ ਪ੍ਰੀਤ। ਹਰੀ ਦੇ ਨਾਮ ਦੇ ਨਾਲ ਪਿਆਰ ਕਰਨਾ, ਹਰੀ ਦੇ ਨਾਮ ਦੀ ਪ੍ਰੀਤ ਹੀ ਸੁੱਖ ਦੇਣ ਵਾਲੀ ਪ੍ਰੀਤ ਹੈ। ਪ੍ਰੀਤ ਤੂੰ ਬਹੁਤ ਕਰਦਾ ਹੈ, ਧਨ ਨੂੰ, ਦੌਲਤ ਨੂੰ, ਸ਼ੋਭਾ ਨੂੰ, ਵਡਿਆਈ ਨੂੰ, ਧੀਆਂ ਨੂੰ, ਪੁੱਤਰਾਂ ਨੂੰ, ਕੁਟੰਬ ਨੂੰ, ਕਿੰਨਾ ਤੂੰ ਪਿਆਰ, ਕਿੰਨੀ ਪ੍ਰੀਤ ਕਰਦਾ ਹੈ। ਪਰ ਇਹ ਪ੍ਰੀਤ ਸੁਖਦਾਈ ਨਹੀਂ ਹੈ। ਸੁਖਦਾਈ ਪ੍ਰੀਤ ਕਿਹੜੀ ਹੈ? ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਪਰ ਪਾਤਸ਼ਾਹ ਕਹਿੰਦੇ ਚੇਤਾ ਰੱਖੀ ਵੀ ਜਿਹੜੀ ਦੁਨਿਆਵੀ ਪਦਾਰਥਾਂ ਦੀ ਪ੍ਰੀਤ ਹੈ ਇਹ ਇਹ ਆਪਣੇ ਆਪ ਹੀ ਪੈਦਾ ਹੋ ਜਾਂਦੀ ਹੈ, ਪਰ ਹਰੀ ਦੇ ਨਾਮ ਦੀ ਪ੍ਰੀਤ ਆਪਣੇ ਆਪ ਨਹੀਂ ਪੈਦਾ ਹੁੰਦੀ। ਕਰ ਕਿਰਪਾ ਨਾਨਕ ਆਪ ਲਏ ਲਾਈ। ਇਹ ਤਾਂ ਜਿਸ ਦੇ ਉੱਪਰ ਵਾਹਿਗੁਰੂ ਪਰਮੇਸ਼ਰ ਜੀ ਕਿਰਪਾ ਕਰਦੇ ਨੇ ਤੇ ਕਿਰਪਾ ਦੇ ਨਾਲ ਇਹ ਪ੍ਰੀਤ ਲਾ ਲੈਂਦੇ ਨੇ, ਇਹ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਬੰਦਾ ਜਿਹੜਾ ਹੈ ਉਹ ਕਿਹੜੀਆਂ-ਕਿਹੜੀਆਂ ਗੁਰਮੁਖੋ ਪ੍ਰੀਤਾਂ ਦੇ ਵਿੱਚ ਲੱਗਿਆ ਹੋਇਆ, ਉਹਦੀ ਗੱਲ ਪਾਤਸ਼ਾਹ ਨੇ ਉੱਪਰ ਕੀਤੀ ਹੈ। ਇਹ ਤਾਂ ਅਖੀਰਲੀਆਂ ਪੰਕਤੀਆਂ ਨੇ ਨਾ। ਹੁਣ ਅਸੀਂ ਕਿਹੜੀ-ਕਿਹੜੀ ਪ੍ਰੀਤ ਵਿੱਚ ਖੋਏ ਹੋਏ ਹਾਂ, ਲੱਗੇ ਹੋਏ ਹਾਂ, ਉਹ ਸਤਿਗੁਰੂ ਪਾਤਸ਼ਾਹ ਜੀ ਨੇ ਉੱਪਰ ਗੱਲ ਕੀਤੀ। ਆਓ ਆਪਾਂ ਉਹ ਸਮਝਦੇ ਹਾਂ। ਅਨੇਕ ਭਾਂਤ ਮਾਇਆ ਕੇ ਹੇਤ। ਭਾਂਤ ਹੁੰਦਾ ਤਰੀਕਿਆਂ ਦੇ ਨਾਲ, ਅਨੇਕਾਂ ਹੀ ਤਰੀਕਿਆਂ ਦੇ ਨਾਲ ਮਾਇਆ ਕੇ ਹੇਤ, ਇਹ ਮਾਇਆ ਦੇ ਪਦਾਰਥਾਂ ਨਾਲ ਹੇਤ ਲਾ ਕੇ ਬੈਠਾ ਹੈ। ਹੇਤ ਕਹਿੰਦੇ ਨੇ ਪਿਆਰ ਨੂੰ, ਪ੍ਰੀਤ। ਇਹ ਤਾਂ ਮਾਇਆ ਦੀਆਂ ਵਸਤੂਆਂ ਦੇ ਨਾਲ, ਮਾਇਆ ਦੇ ਪਦਾਰਥਾਂ ਦੇ ਨਾਲ ਇਹ ਮਨੁੱਖ ਹੇਤ ਪ੍ਰੀਤ ਲਾ ਕੇ ਬੈਠਾ ਹੈ। ਸਰਪਰ, ਸਰਪਰ ਕਹਿੰਦੇ ਨੇ ਅਖੀਰ ਨੂੰ। ਹੋਵਤ ਜਾਣ ਅਨੇਤ, ਅਨੇਤ ਦਾ ਅਰਥ ਹੁੰਦਾ ਜਿਹੜਾ ਨਿੱਤ ਨਾ ਹੋਵੇ, ਭਾਵ ਕਿ ਨਾਸ਼ਵੰਤ। ਨਾਲੇ ਇਹਨੂੰ ਪਤਾ ਹੈ ਵੀ ਇਹ ਸਭ ਕੁਝ ਅਖੀਰ ਨੂੰ ਨਾਸ਼ਵੰਤ ਹੈ, ਪਰ ਕੀ ਕਰੇ, ਮਾਇਆ ਜਿਹੜੀ ਹੈ ਮਾਇਆ ਦੇ ਪਦਾਰਥਾਂ ਦੇ ਨਾਲ, ਮਾਇਆ ਨਾਲ ਇਹ ਹੇਤ ਲਾ ਕੇ ਬੈਠਾ, ਪ੍ਰੀਤ ਲਾ ਕੇ ਬੈਠਾ। ਹੁਣ ਗੁਰਮੁਖੋ ਮਾਇਆ ਕੀ ਹੈ? ਮਾਇਆ ਕੋਈ ਦਿਖਣ ਵਾਲੀ ਚੀਜ਼ ਨਹੀਂ ਹੈ। ਇਹ ਨੁਕਤਾ ਸਮਝੋ ਬੜੇ ਧਿਆਨ ਨਾਲ। ਗੁਰੂ ਗ੍ਰੰਥ ਸਾਹਿਬ ਸਤਿਗੁਰੂ ਪਾਤਸ਼ਾਹ ਦੀ ਬਾਣੀ ਦੇ ਅੰਦਰ ਨਾ ਜਿਹੜੀ ਮਾਇਆ ਹੈ, ਮਾਇਆ ਨੂੰ ਪਰਮੇਸ਼ਰ ਦੀ ਛਾਇਆ ਕਿਹਾ ਹੈ। ਅੱਗੇ ਆਪਾਂ ਅਗਲਾ ਬਚਨ ਪੜ੍ਹਦੇ ਹਾਂ। ਬਿਰਖ ਕੀ ਛਾਇਆ ਸਿਉ ਰੰਗ ਲਾਵੈ। ਰੰਗ ਹੁੰਦਾ ਪਿਆਰ। ਜਿਹੜਾ ਮਨੁੱਖ ਬ੍ਰਿਛ ਨੂੰ ਛੱਡ ਕੇ ਉਹਦੀ ਛਾਂ ਦੇ ਨਾਲ ਪਿਆਰ ਕਰ ਲਵੇ, ਬਿਰਖ ਕੀ ਛਾਇਆ, ਬਿਰਖ ਦੀ ਛਾਂ ਦੇ ਨਾਲ ਸਿਉ ਰੰਗ ਲਾਵੈ, ਨਾਲ ਰੰਗ ਲਾ ਲਵੇ, ਪਿਆਰ ਪਾ ਲਵੇ, ਉਹ ਬਿਨਸੈ, ਉਹ ਛਾਂ ਬਿਨਸ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਉਹ ਮਨ ਪਛਤਾਵੈ। ਜਿਹੜਾ ਪ੍ਰੀਤ ਲਾ ਕੇ ਬੈਠਾ ਹੁੰਦਾ ਛਾਂ ਦੇ ਨਾਲ, ਉਹਨੂੰ ਪਛਤਾਉਣਾ ਪੈਂਦਾ ਕਿਉਂਕਿ ਮਿਲਦੀ ਨਹੀਂ ਫਿਰ, ਉਹ ਤਾਂ ਨਾਸ਼ਵੰਤ ਸੀ, ਚਲੀ ਗਈ।
ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਕੁਛ ਨਹੀਂ ਪਿਆ ਪੱਲੇ, ਹੋਣਾ ਚਾਹੀਦਾ ਸੀ। ਜਿਹੜੀ ਚੀਜ਼ ਸਦੀਵੀ ਹੈ ਤੂੰ ਪਿਆਰ ਉਸ ਨਾਲ ਪਾ। ਸੋਦਰ ਦੀ ਗੁਰਮੁਖੋ ਬਾਣੀ ਪੜ੍ਹਦੇ ਹਾਂ। ਜਦੋਂ ਸੋਦਰ ਦੀ ਬਾਣੀ 'ਚ ਗੁਰੂ ਪਾਤਸ਼ਾਹ ਕਹਿੰਦੇ ਨੇ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ। ਜਿਨਸੀ ਦਾ ਅਰਥ ਹੈ ਜਿਨਸਾਂ ਦੇ, ਕਈ ਕਿਸਮਾਂ ਦੀ, ਜਿਨਸੀ ਕਈ ਕਿਸਮਾਂ ਦੀ, ਕਈ ਰੰਗਾਂ ਦੀ, ਕਈ ਭਾਂਤਾਂ ਦੀ, ਕਈ ਜਿਨਸਾਂ ਦੀ, ਕਿਸਮਾਂ ਦੀ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਜਿਸ ਪਰਮਾਤਮਾ ਨੇ ਇਹ ਮਾਇਆ ਨੂੰ ਪੈਦਾ ਕੀਤਾ, ਕਈ ਰੰਗਾਂ ਵਿੱਚ ਕੀਤਾ, ਕਈ ਭਾਂਤਾਂ ਵਿੱਚ ਕੀਤਾ, ਕਈ ਕਿਸਮਾਂ ਦੇ ਵਿੱਚ ਕੀਤਾ। ਮਾਇਆ ਜਿਨ ਉਪਾਈ, ਮਾਇਆ ਨੂੰ ਪੈਦਾ ਕੀਤਾ। ਕਰ ਕਰ ਵੇਖੈ ਕੀਤਾ ਆਪਣਾ। ਫਿਰ ਉਹ ਇਸ ਮਾਇਆ ਨੂੰ ਪੈਦਾ ਕਰਕੇ ਫਿਰ ਸਭ ਦੇ ਵਿੱਚ ਬੈਠ ਕੇ ਦੇਖਦਾ ਪਿਆ ਮਾਇਆ ਦੇ ਕੌਤਕ ਵੀ ਕਿੱਦਾਂ ਵਰਤਦੀ ਹੈ ਮਾਇਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਜਦ ਬਾਣੀ ਗੁਰਮੁਖੋ ਜਦੋਂ ਮਾਇਆ ਦੀ ਗੱਲ ਕੀਤੀ ਨਾ, ਤੇ ਇੱਕੋ ਹੀ ਬਚਨ ਪਾਤਸ਼ਾਹ ਨੇ ਕਿਹਾ ਵੀ ਹੈ ਇਹ ਪਰਮਾਤਮਾ ਦੀ ਛਾਇਆ। ਇੱਕ ਇੱਕ ਬਚਨ ਆਉਂਦਾ ਮੈਨੂੰ ਚੇਤੇ ਆ ਰਿਹਾ, ਤੀਨ ਗੁਣਾ ਇੱਕ ਸਖਤ ਉਪਾਇਆ। ਤਿੰਨ ਗੁਣ ਪੈਦਾ ਕੀਤੇ ਪਰਮਾਤਮਾ ਨੇ, ਇੱਕ ਸ਼ਕਤ ਉਪਾਇਆ, ਇੱਕ ਸ਼ਕਤੀ ਪੈਦਾ ਕੀਤੀ ਮਾਇਆ ਰੂਪੀ। ਮਹਾ ਮਾਇਆ ਤਾਕੀ ਹੈ ਛਾਇਆ। ਤੀਨ ਗੁਣਾ ਇੱਕ ਸਖਤ ਉਪਾਇਆ, ਮਹਾ ਮਾਇਆ ਤਾਕੀ ਹੈ ਛਾਇਆ। ਪਾਤਸ਼ਾਹ ਕਹਿੰਦੇ ਜਿਹੜੀ ਇਹ ਛਾਇਆ, ਇਹ ਮਹਾ ਮਾਇਆ ਹੈ, ਇਹ ਪਰਮੇਸ਼ਰ ਵਾਹਿਗੁਰੂ ਜੀ ਦੀ ਛਾਂ ਹੈ। ਹੁਣ ਤੂੰ ਵੇਖ ਵੀ ਛਾਂ ਨਾਲ ਜੁੜਨਾ ਕਿ ਪਰਮੇਸ਼ਰ ਨਾਲ ਜੁੜਨਾ, ਕਿਉਂਕਿ ਜਿਹੜੇ ਛਾਂ ਨਾਲ ਜੁੜ ਜਾਂਦੇ ਨੇ ਉਹ ਬਿਨਸੈ, ਉਹ ਮਨ ਪਛਤਾਵੈ। ਉਹ ਛਾਂ ਬਿਨਸ ਜਾਂਦੀ ਹੈ ਤੇ ਭਰੋਸਾ ਕਰਨ ਵਾਲਾ ਪਛਤਾਉਂਦਾ ਹੈ ਫਿਰ। ਇਸ ਕਰਕੇ ਤੂੰ ਤਾਂ ਰੁੱਖ ਨਾ ਜੁੜ, ਉਹਦੀ ਛਾਂ ਨਾਲ ਨਾ ਜੁੜ, ਤੂੰ ਪਰਮੇਸ਼ਰ ਨਾਲ ਜੁੜ, ਉਹਦੀ ਛਾਂ ਮਾਇਆ ਦੇ ਨਾਲ ਨਹੀਂ ਜੁੜਨਾ। ਹੁਣ ਪਾਤਸ਼ਾਹ ਫਿਰ ਸਮਝੀਏ ਕਿਵੇਂ ਵੀ ਮਾਇਆ ਹੈ ਕੀ ਹੈ। ਪਾਤਸ਼ਾਹ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ, ਬਸ ਇੱਕੋ ਹੀ ਨਿਸ਼ਾਨੀ ਹੈ ਇਹਦੀ, ਮੋਹ ਉਪਜੈ ਭਾਉ ਦੂਜਾ। ਤਿੰਨ ਦੱਸੇ ਲੱਛਣ ਗੁਰਮੁਖੋ। ਇਹ ਮਾਇਆ ਉਹ ਹੈ, ਪਹਿਲੀ ਨਿਸ਼ਾਨੀ ਇਹਦੀ ਕੀ ਹੈ? ਜਿਹੜੀ ਚੀਜ਼ ਸਾਨੂੰ ਪਰਮਾਤਮਾ ਤੋਂ ਵਿਛੋੜ ਰਹੀ ਹੈ ਉਹ ਮਾਇਆ ਹੀ ਹੈ। ਜਿਤ ਹਰ ਵਿਸਰੈ, ਜਿਸ ਚੀਜ਼ ਨਾਲ ਹਰੀ ਭੁੱਲਦਾ ਹੈ, ਕੋਈ ਵੀ ਚੀਜ਼ ਹੈ ਦੁਨੀਆ ਦੀ, ਜਿਸ ਚੀਜ਼ ਦੇ ਨਾਲ ਸਾਨੂੰ ਪਰਮੇਸ਼ਰ ਭੁੱਲ ਜਾਂਦਾ ਹੈ। ਮੰਨ ਲਓ ਇਹ ਇਹ ਹੁੰਦਾ ਹੈ, ਮੰਨ ਲਓ ਵੀ ਕਾਰੋਬਾਰ ਘੱਟ ਸੀ, ਇਹ ਅਕਸਰ ਹੁੰਦਾ ਨਾ, ਰੋਜ਼ਾਨਾ ਗੁਰਦੁਆਰੇ ਆਉਂਦੇ ਸੀ, ਮੱਥਾ ਟੇਕਦੇ ਸੀ, ਕਥਾ ਕੀਰਤਨ ਸੁਣਦੇ ਸੀ, ਕਾਰੋਬਾਰ ਵੱਡਾ ਹੋ ਗਿਆ। ਕਹਿੰਦੇ ਜੀ ਕੀ ਕਰੀਏ, ਹੁਣ ਤਾਂ ਬਾਹਰੋਂ ਟੇਕ ਕੇ ਨਾ ਮੱਥਾ ਤੇ ਬਾਹਰੋਂ ਇੱਦਾਂ ਚਲੇ ਜਾਈਦਾ, ਟਾਈਮ ਹੀ ਨਹੀਂ ਹੁੰਦਾ ਜੀ। ਇਹਦਾ ਅਰਥ ਕੀ ਬਣਿਆ? ਵੀ ਤੇਰੇ ਲਈ ਤੇਰਾ ਕਾਰੋਬਾਰ ਮਾਇਆ ਬਣ ਗਿਆ, ਤੇਰੇ ਲਈ ਤੇਰਾ ਕਾਰੋਬਾਰ ਹੀ ਮਾਇਆ ਬਣ ਗਿਆ। ਇੱਦਾਂ ਹੁੰਦਾ ਨਾ। ਇਸ ਕੋਈ ਵੀ ਚੀਜ਼ ਹੈ ਜਿਹੜੀ ਚੀਜ਼ ਸਾਨੂੰ ਪਰਮੇਸ਼ਰ ਵਿਸਾਰ ਦਿੰਦੀ ਹੈ, ਵਾਹਿਗੁਰੂ ਭੁਲਾ ਦਿੰਦੀ ਹੈ, ਮਾਇਆ ਗੁਰਮੁਖੋ ਮੋਹ ਉਪਜੈ। ਜਿਸ ਚੀਜ਼ ਵਿੱਚੋਂ ਮੋਹ ਪੈਦਾ ਹੁੰਦਾ, ਧੀਆਂ ਪੁੱਤਰ ਕੀ ਨੇ, ਕਈ ਵਾਰ ਮਾਇਆ ਹੀ ਬਣ ਜਾਂਦੇ ਆ। ਹਰ ਵਾਰ ਨਹੀਂ ਬਣਦੇ ਪਰ ਬਹੁਤਾਂਤ ਬਣ ਜਾਂਦੇ ਆ ਧੀਆਂ ਪੁੱਤਰ ਮਾਇਆ, ਮੋਹ ਉਪਜਦਾ ਮਾਇਆ ਬਣ ਜਾਂਦੇ ਆ। ਭਾਉ ਦੂਜਾ ਲਾਇਆ, ਭਾਉ ਹੁੰਦਾ ਪਿਆਰ। ਇੱਕ ਪਰਮੇਸ਼ਰ ਨੂੰ ਛੱਡ ਕੇ ਜੇ ਕਿਸੇ ਦੂਜੇ ਨਾਲ ਸਾਡਾ ਪਿਆਰ ਬਣ ਰਿਹਾ, ਪ੍ਰੀਤ ਬਣ ਰਹੀ ਹੈ, ਪਾਤਸ਼ਾਹ ਕਹਿੰਦੇ ਇਹ ਵੀ ਮਾਇਆ ਹੀ ਹੈ, ਰੂਪ ਹੈ ਮਾਇਆ ਦੇ। ਇਹ ਪਤਾ ਨਹੀਂ ਕਿਹੜੇ ਭਾਂਤਾਂ ਦੇ ਵਿੱਚ, ਕਿਹੜੇ ਰੰਗਾਂ ਦੇ ਵਿੱਚ, ਕਿਹੜੇ ਕਿਸਮਾਂ ਦੇ ਨਾਲ ਤੇਰੇ ਸਾਹਮਣੇ ਖੜੀ ਹੋ ਜਾਣੀ ਹੈ ਆ ਕੇ, ਤੈਨੂੰ ਪਤਾ ਵੀ ਨਹੀਂ ਲੱਗਣਾ ਵੀ ਮਾਇਆ। ਇੱਦਾਂ ਹੀ ਹੁੰਦਾ ਗੁਰਮੁਖੋ। ਇਸ ਕਰਕੇ ਪਾਤਸ਼ਾਹ ਕਹਿੰਦੇ ਤੂੰ ਸੁਚੇਤ ਰਹਿਣਾ, ਬਸ ਇੱਕੋ ਹੀ ਚੇਤਾ ਰੱਖੀ, ਜਿਹੜੀ ਚੀਜ਼ ਸੱਚ ਤੋਂ, ਵਾਹਿਗੁਰੂ ਤੋਂ, ਪਰਮੇਸ਼ਰ ਤੋਂ ਦੂਰ ਕਰ ਰਹੀ ਹੈ, ਉਹ ਚੀਜ਼ ਮਾਇਆ ਹੈ। ਹੋਇਆ ਸੀ ਨਾ ਗੁਰਮੁਖੋ, ਜਦੋਂ ਜਦੋਂ ਮਾਤਾ ਸੀਤਾ ਨੇ ਇੱਦਾਂ ਸੋਨੇ ਦਾ ਮਿਰਗ ਦੇਖਿਆ ਤੇ ਰਾਮ ਜੀ ਨੂੰ ਕਿਹਾ ਵੀ ਉਹ ਚਾਹੀਦਾ ਮੈਨੂੰ। ਤੇ ਰਾਮ ਜੀ ਨੇ ਕਿਹਾ ਸੀਤੇ ਵੀ ਕਦੇ ਸੋਨੇ ਦੇ ਵੀ ਮਿਰਗ ਹੁੰਦੇ ਆ? ਕਿਹਾ ਹੀ ਸੀ ਨਾ ਇਹ ਗੱਲ ਵੀ ਸੀਤੇ ਕਦੇ ਸੋਨੇ ਦੇ ਵੀ ਮਿਰਗ ਹੁੰਦੇ ਆ? ਕਹਿੰਦੀ ਨਹੀਂ ਨਹੀਂ, ਬਸ ਹੁੰਦੇ ਨਾ ਹੋਣੇ ਤੇ ਪੁੱਛਿਆ ਹੀ ਨਹੀਂ ਮੈਂ, ਮੈਨੂੰ ਤੇ ਚਾਹੀਦਾ। ਗੁਰਮੁਖੋ ਜਿੱਦ ਪੈ ਗਈ। ਔਰ ਤੁਸੀਂ ਦੇਖੋ ਫਿਰ ਉਹ ਉਹ ਤਾਂ ਸੱਚਮੁੱਚ ਮਾਇਆ ਹੀ ਸੀ, ਉਹ ਤਾਂ ਇੱਕ ਜਾਲ ਹੀ ਬੁਣਿਆ ਗਿਆ ਸੀ ਨਾ ਰਾਵਣ ਦੇ ਵੱਲੋਂ, ਇੱਕ ਮਾਇਆ ਦਾ ਜਾਲ ਬੁਣਿਆ ਗਿਆ ਸੀ ਜਿਸ 'ਚ ਫਸ ਗਏ ਫਿਰ ਸਾਰੇ। ਤੁਸੀਂ ਵੇਖੋ ਫਿਰ ਕਿੰਨੀ ਵੱਡੀ ਜੰਗ ਹੋਈ, ਸਿਰਫ ਇਸ ਕਰਕੇ ਵੀ ਹਿਰਨ ਚਾਹੀਦਾ ਮੈਨੂੰ। ਜੇ ਉਹ ਹਿਰਨ ਨਾ ਮੰਗਦੀ ਇੰਨੀ ਵੱਡੀ ਜੰਗ ਹੋਣੀ ਸੀ ਕਿਤੇ? ਰਾਮ ਜੀ ਹਿਰਨ ਪਿੱਛੇ ਚਲੇ ਗਏ, ਲక్ష్ਮਣ ਉਹਦੇ ਪਿੱਛੇ ਚਲਾ ਗਿਆ, ਪਿੱਛੋਂ ਰਾਵਣ ਸੀਤਾ ਨੂੰ ਲੈ ਗਿਆ, ਔਰ ਕਿੰਨੀ ਵੱਡੀ ਜੰਗ ਹੋਈ ਫਿਰ। ਇਹ ਮਾਇਆ ਹੀ ਆ ਨਾ, ਕਿਸੇ ਰੂਪ ਦੇ ਵਿੱਚ ਆਉਂਦੀ ਹੈ ਇੱਦਾਂ ਇੱਦਾਂ ਕਰਕੇ। ਸਤਿਗੁਰੂ ਪਾਤਸ਼ਾਹ ਕਹਿੰਦੇ ਬਸ ਮਾਇਆ ਤੋਂ ਤੂੰ ਬਚ ਸਕਦਾ ਜੇ ਤੂੰ ਪਰਮੇਸ਼ਰ ਨਾਲ ਪਿਆਰ ਪਾ ਲਵੇਂ।
ਬਿਰਖ ਕੀ ਛਾਇਆ ਸਿਉ ਰੰਗ ਲਾਵੈ। ਜਿਹੜਾ ਮਨੁੱਖ, ਸੋਚ ਕੇ ਦੇਖੋ ਉਹਦਾ ਕੀ ਬਣੇਗਾ, ਜੋ ਬਿਰਖ ਦੀ, ਦਰਖਤ ਦੀ ਛਾਂ ਦੇ ਨਾਲ ਪਿਆਰ ਪਾ ਕੇ ਬੈਠਾ ਹੈ। ਸਿੱਖ ਨੇ ਕਿਹਦੇ ਨਾਲ ਪਿਆਰ ਪਾਉਣਾ? ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਸੂਰਮਾ ਕੌਣ ਹੈ? ਜਿਹਦਾ ਰੰਗ ਹਰੀ ਨਾਲ ਲੱਗ ਗਿਆ। ਜਾ ਕੋ ਹਰ ਰੰਗ ਲਾਗੋ, ਹਰੀ ਦੇ ਨਾਲ ਰੰਗ ਲੱਗ ਗਿਆ, ਹਰੀ ਨਾਲ ਪਿਆਰ ਲੱਗ ਗਿਆ, ਉਹ ਸੂਰਮਾ ਹੈ। ਕਿਉਂ ਗੁਰਮੁਖੋ, ਕਿਉਂ ਪਾਤਸ਼ਾਹ ਨੇ ਸੂਰਮਾ ਕਿਹਾ? ਕਾਰਨ ਹੈ ਉਹਦਾ। ਇੱਕ ਬੰਦਾ ਬਾਹਰ ਲੜਦਾ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਕਈ ਵਾਰ ਬਾਹਰ ਲੜਨ ਵਾਲਾ, ਜਿੱਤਣ ਵਾਲਾ ਮਨੁੱਖ ਆਪਣੇ ਮਨ ਦੀਆਂ ਵਾਸ਼ਨਾਵਾਂ ਅੱਗੇ ਹਾਰ ਜਾਂਦਾ ਹੈ। ਆਪਣੇ ਮਨ ਦੇ ਵਿਕਾਰਾਂ ਅੱਗੇ ਬਾਹਰ ਜੰਗਾਂ ਜਿੱਤਦਾ ਹੈ, ਪਰ ਅੰਦਰ ਹਉਮੈ ਦੇ ਅੱਗੇ, ਹੰਕਾਰ ਦੇ ਅੱਗੇ, ਸਤਿਗੁਰੂ ਪਾਤਸ਼ਾਹ ਕਹਿੰਦੇ ਲੋਭ ਦੇ ਅੱਗੇ, ਮਾਇਆ ਦੇ ਅੱਗੇ ਹਾਰ ਜਾਂਦਾ ਹੈ। ਇਹ ਵੀ ਦੁਸ਼ਮਣ ਨੇ ਤੇਰੇ ਨਾ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਪੰਜੇ ਮਹਾਬਲੀ ਦਾ ਕੀ ਅਰਥ ਹੈ? ਬੰਨ੍ਹ ਲਏ ਇੱਦਾਂ। ਅਰਥ ਕੀ ਬਣਿਆ? ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦਮਾਲੜਾ, ਹੋਈ ਛਿੰਝ ਇਕੱਠੀਆ ਦਈ ਬੈਠਾ ਵੇਖੈ ਆਪ ਜੀਓ, ਵਾਤ ਵੱਜਣ ਟੰਮਕ ਢੇਰੀਆਂ, ਮਣ ਲੱਥੇ ਲੈਂਦੇ ਫੇਰੀਆਂ, ਨਿਹੱਥੇ ਪੰਜ ਜਵਾਨ ਮੈਂ। ਅਰਥ ਕੀ ਬਣਿਆ ਉਹਦਾ? ਨਿਹੱਥੇ ਕੀ ਹੁੰਦਾ? ਕਮਜ਼ੋਰ ਕਰ ਦਿੱਤੇ ਇੱਦਾਂ ਪੰਜ ਜਵਾਨ। ਇਹ ਇਹ ਲੜਨ ਵਾਸਤੇ ਆਏ ਵਕਾਰਾਂ ਦੇ ਪਹਿਲਵਾਨ ਤੇ ਮੈਂ ਗੁਸਾਈ ਦਾ ਪਹਿਲਵਾਨ। ਇਹਨਾਂ ਨਾਲ ਜੰਗ ਹੋਈ ਮੇਰੀ, ਇਹਨਾਂ ਪੰਜਾਂ ਦੇ ਨਾਲ। ਨਿਹੱਥੇ ਪੰਜ ਜਵਾਨ ਮੈਂ, ਇਹਨਾਂ ਪੰਜੇ ਵਕਾਰਾਂ ਨੂੰ ਮੈਂ, ਇਹ ਇਹ ਵੀ ਤਾਂ ਜੰਗ ਹੈ ਨਾ ਮਨੁੱਖ ਦੀ। ਪਾਤਸ਼ਾਹ ਕਹਿੰਦੇ ਨਿਹੱਥੇ ਕਰ ਦਿੱਤੇ, ਕਮਜ਼ੋਰ ਕਰ ਦਿੱਤੇ, ਢਾਹ ਲਏ, ਪਰ ਕਦੋਂ? ਗੁਰ ਥਾਪੀ ਦਿੱਤੀ ਕੰਡ ਜੀਓ, ਜਦੋਂ ਮੇਰੇ ਗੁਰੂ ਨੇ ਥਾਪੜਾ ਦਿੱਤਾ ਮੈਨੂੰ। ਇਹਨਾਂ ਪੰਜੇ ਵਿਕਾਰਾਂ ਤੋਂ ਉਹ ਜਿੱਤ ਸਕਦਾ ਜਿਹਨੂੰ ਗੁਰੂ ਦਾ ਥਾਪੜਾ ਮਿਲਿਆ। ਇਹ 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 ਜੰਗ ਬਹੁਤ ਭੈੜੀ ਹੈ ਗੁਰਮੁਖੋ। ਇੱਕ ਤਾਂ ਹੀ ਪਾਤਸ਼ਾਹ ਨੇ ਕਹਿੰਦਾ ਮਨ ਜੀਤੈ ਜੱਗ ਜੀਤ। ਜੱਗ ਨੂੰ ਜਿੱਤਣ ਵਾਲਿਆ ਕਦੇ ਮਨ ਅੱਗੇ ਨਾ ਹਾਰ ਜੀ। ਇੱਕ ਜੰਗ ਤੇਰੀ ਤੇਰੇ ਮਨ ਦੇ ਨਾਲ ਵੀ ਹੋਣੀ ਹੈ, ਤੇਰੀਆਂ ਮਨ ਦੀਆਂ ਇੱਛਾਵਾਂ ਨਾਲ ਵੀ ਹੋਣੀ ਹੈ। ਜਿਹੜੇ ਮਨ ਵਿੱਚ ਵਿਕਾਰ ਬੈਠੇ ਨੇ ਉਹਨਾਂ ਦੇ ਨਾਲ ਵੀ ਇੱਕ ਤੇਰੀ ਜੰਗ ਹੈ। ਜਿਹੜਾ ਉਹਨਾਂ ਜੰਗਾਂ ਤੋਂ ਜਿੱਤ ਪ੍ਰਾਪਤ ਕਰ ਲੈਂਦਾ ਹੈ, ਪਾਤਸ਼ਾਹ ਕਹਿੰਦੇ ਸੋ ਕਹੀਅਤ ਹੈ ਸੂਰਾ, ਉਹ ਸੂਰਮਾ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ। ਜੋ ਦੀਸੈ, ਜੋ ਕੁਛ ਦਿਖ ਰਿਹਾ ਹੈ, ਸੋ ਚਾਲਣਹਾਰ, ਉਹ ਸਭ ਕੁਛ ਚੱਲਣ ਵਾਲਾ ਹੈ, ਖਤਮ ਹੋਣ ਵਾਲਾ ਹੈ, ਜਾਣ ਵਾਲਾ ਹੈ। ਜੋ ਦਿਸੈ, ਜੋ ਕੁਛ ਵੀ ਦਿਖ ਰਿਹਾ ਹੈ, ਪਰਮੇਸ਼ਰ ਚੱਲਣ ਵਾਲਾ ਨਹੀਂ ਹੈ ਕਿਉਂਕਿ ਉਹ ਦਿਸਦਾ ਨਹੀਂ ਹੈ।
ਦਿਸਦਾ ਨਹੀਂ ਹੈ। ਕੱਲ੍ਹ ਪਰਸੋਂ ਨਾ, ਕੱਲ੍ਹ ਕੱਲ੍ਹ ਹੀ ਮੈਨੂੰ ਕੋਈ ਸੱਜਣ ਦਾ ਫੋਨ ਆਇਆ ਤੁਹਾਡੇ ਕਰਨਾਲ ਤੋਂ ਹੀ, ਕਹਿੰਦਾ ਗਿਆਨੀ ਜੀ ਰਾਮ ਤੇ ਰਾਮ 'ਚ ਕੀ ਫਰਕ ਹੈ? ਰਾਮ ਤੇ ਰਾਮ 'ਚ ਕੀ ਫਰਕ ਹੈ? ਮੈਂ ਕਿਹਾ ਵੀ ਸੌਖਾ ਜਿਹਾ ਹੀ ਫਰਕ ਲੱਭ ਲਓ। ਵੀ ਆਪਾਂ ਕਹਿੰਦੇ ਹਾਂ ਜੀ ਪ੍ਰਾਣ ਪ੍ਰਤਿਸ਼ਠਾ ਬਣਾਇਆ ਗਿਆ ਸੀ ਜਿੱਦੇ ਸ਼੍ਰੀ ਰਾਮਚੰਦਰ ਜੀ ਅਯੁੱਧਿਆ ਦੇ ਵਿੱਚ ਮੰਦਿਰ ਦਾ ਉਦਘਾਟਨ ਹੋਇਆ, ਪ੍ਰਾਣ ਪ੍ਰਤਿਸ਼ਠਾ। ਜਿੱਦਾਂ ਪ੍ਰਾਣ ਪ੍ਰਤਿਸ਼ਠਾ ਮੂਰਤੀ ਦੀ ਹੋ ਸਕਦੀ ਹੈ, ਰੱਬ ਦੀ ਹੋ ਹੀ ਨਹੀਂ ਸਕਦੀ। ਪ੍ਰਾਣ ਪ੍ਰਤਿਸ਼ਠਾ ਮੂਰਤੀ ਦੀ ਹੁੰਦੀ ਹੈ, ਹੋ ਸਕਦੀ ਹੈ, ਔਰ ਪ੍ਰਾਣ ਕਿੱਥਾਂ ਪਾ ਸਕਦੇ ਆ ਮੂਰਤੀ ਦੇ ਵਿੱਚ? ਹੁੰਦਾ ਹੀ ਨਹੀਂ ਨਾ। ਮੂਰਤੀ ਨੂੰ ਸਥਾਪਿਤ ਕੀਤਾ ਗਿਆ, ਮੰਦਰ ਨੂੰ ਬਣਾਇਆ ਗਿਆ, ਫਿਰ ਮੂਰਤੀ ਸਥਾਪਿਤ ਕੀਤੀ ਗਈ। ਇਹ ਇਹਦਾ ਸੌਖਾ ਹੀ ਅਰਥ ਲੱਗ ਜਾਂਦਾ ਵੀ ਇੱਕ ਰਾਮ ਉਹ ਹੈ ਜਿਹੜਾ ਅਯੁੱਧਿਆ ਦੇ ਮੰਦਰ ਦੇ ਵਿੱਚ ਹੈ, ਜਿਹਦੀ ਮੂਰਤੀ ਬਣੀ ਹੋਈ ਹੈ। ਇੱਕ ਰਾਮ ਪਰਮੇਸ਼ਰ ਵਾਹਿਗੁਰੂ ਉਹ ਹੈ ਜਿਹੜਾ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਜਿਹੜਾ ਸਥਾਪਿਤ ਕੀਤਾ ਹੀ ਨਹੀਂ ਜਾ ਸਕਦਾ, ਥਾਪਿਆ ਨਾ ਜਾਏ, ਉਹਨੂੰ ਥਾਪਿਆ ਨਹੀਂ ਜਾ ਸਕੀਦਾ। ਸੌਖਾ ਹੀ ਹੈ ਨਾ, ਇਹ ਤਾਂ ਸੌਖਾ ਹੀ ਹੈ। ਇੱਦਾਂ ਇੱਦਾਂ ਹੁੰਦਾ ਨਾ, ਦੇਖੋ ਪੁਰਾਣੇ ਸਮੇਂ ਦੇ ਵਿੱਚ ਇੱਕ ਰਵਾਇਤ ਹੁੰਦੀ ਸੀ, ਧਰਮੀ ਲੋਕ ਆਪਣੇ ਧੀਆਂ ਪੁੱਤਰਾਂ ਦੇ ਨਾਮ ਇੱਦਾਂ ਦੇ ਰੱਖਦੇ ਸੀ ਵੀ ਰੱਬ ਚੇਤੇ ਆ ਜਾਏ। ਸਾਡੇ ਵੀ ਪੁਰਾਣੇ ਸਮੇਂ ਹੁੰਦਾ ਸੀ ਇੱਦਾਂ। ਦਸ਼ਰਥ ਨੇ ਆਪਣੇ ਪੁੱਤਰ ਦਾ ਨਾਂ ਰਾਮ ਰੱਖ ਲਿਆ ਵੀ ਰਾਮ ਚੇਤੇ ਆਇਆ ਕਰੇਗਾ, ਆਪਣੇ ਪੁੱਤਰ ਦਾ ਨਾਂ ਰਾਮ ਰੱਖ ਲਿਆ। ਹੁਣ ਜਦੋਂ ਅਸੀਂ ਧਰੂਪ ਭਗਤ ਦੀ ਸਾਖੀ ਪੜ੍ਹਦੇ ਹਾਂ, ਨਾਮ ਜ ਰਾਮ ਜਪੋ ਜੀ ਐਸੇ ਐਸੇ ਪੜ੍ਹਦੇ ਹਾਂ ਨਾ, ਧਰੂਪ ਪ੍ਰਹਿਲਾਦ ਜਪਿਓ ਹਰ ਜੈਸੇ। ਧਰੂਪ ਪ੍ਰਹਿਲਾਦ ਸ਼੍ਰੀ ਰਾਮਚੰਦਰ ਤੋਂ ਪਹਿਲਾਂ ਹੋਏ ਆ। ਧਰੂਪ ਪ੍ਰਹਿਲਾਦ ਜੀ ਰਾਮਚੰਦਰ ਜੀ ਤੋਂ ਪਹਿਲਾਂ ਹੋਏ ਹੈ। ਕਹਿੰਦੇ ਉਹ ਵੀ ਰਾਮ ਰਾਮ ਜਪਦੇ ਸੀ, ਉਹਨਾਂ ਵਾਂਗ ਰਾਮ ਰਾਮ ਜਪ। ਇਹਦਾ ਅਰਥ ਕੀ ਬਣਿਆ ਵੀ ਜਿਹੜੇ ਰਾਮ ਦਾ ਜਾਪ ਧਰੂਪ ਪ੍ਰਹਿਲਾਦ ਕਰਦੇ ਆ, ਉਹ ਰਾਮ ਤਾਂ ਹੋਰ ਹੈ, ਰਾਮਚੰਦਰ ਜੀ ਨਹੀਂ, ਕਿਉਂਕਿ ਰਾਮਚੰਦਰ ਜੀ ਤਾਂ ਬਾਅਦ ਵਿੱਚ ਪੈਦਾ ਹੋਏ ਹੈ। ਕਿਸੇ ਬੱਚੇ, ਹੁਣ ਦੇਖੋ ਗੁਰਬਾਣੀ ਦੇ ਅੰਦਰ ਗੁਰਮੁਖੋ ਗੋਬਿੰਦ ਨਾਮ ਕਿੰਨੇ ਵਾਰੀ ਆਉਂਦਾ? ਅਸੀਂ ਕਹਿ ਸਕਦੇ ਹਾਂ ਇਹਦਾ ਉਦਾਹਰਨ ਸਮਝਾਉਣ ਦੇ ਲਈ ਕਿਸੇ ਨੂੰ ਵੀ ਗੋਬਿੰਦ ਨਾਮ ਬਾਣੀ 'ਚ ਸੈਂਕੜੇ ਵਾਰ ਆਇਆ ਨਾ, ਪਰ ਅਸੀਂ ਕਿਤੇ ਵੀ ਗੋਬਿੰਦ ਦਾ ਗੋਬਿੰਦ ਦੇ ਅਰਥ ਗੁਰੂ ਗੋਬਿੰਦ ਸਿੰਘ ਨਹੀਂ ਕਰਦੇ। ਕਰਦੇ ਹਾਂ ਕਦੇ? ਨਹੀਂ ਕਰਦੇ ਨਾ। ਜੇ ਅਸੀਂ ਗੋਬਿੰਦ ਦੇ ਨਾਮ ਗੁਰੂ ਗੋਬਿੰਦ ਸਿੰਘ ਕਦੇ ਨਹੀਂ ਕਰਦੇ ਬਾਣੀ ਵਿੱਚ, ਫਿਰ ਰਾਮ ਦੇ ਅਰਥ ਰਾਮਚੰਦਰ ਕਿਵੇਂ ਕਰ ਸਕਦੇ ਹਾਂ?
ਉਹ ਵੀ ਨਹੀਂ ਹੋ ਸਕਦੇ। ਹਾਂ, ਕੁਝ ਥਾਵਾਂ ਉੱਤੇ ਹੈ ਨੇ, ਰਾਮਚੰਦਰ ਜੀ ਦਾ ਨਾਮ ਆਇਆ ਹੈ ਬਾਣੀ 'ਚ, ਇੱਦਾਂ ਨਹੀਂ ਵੀ ਨਹੀਂ ਆਇਆ। ਰਾਮ ਗਇਓ ਰਾਵਣ ਗਇਓ, ਰਾਵਣ ਦੇ ਨਾਲ ਆਇਆ ਸ਼ਬਦ ਵੀ ਰਾਮ ਵੀ ਗਿਆ ਬੁਰਾਈਆਂ ਕਰਦਾ ਸੀ, ਰਾਮਚੰਦਰ ਜੀ ਵੀ ਗਏ ਨੇਕੀਆਂ ਕਰਦੇ ਸਨ। ਪਰ ਤੁਸੀਂ ਦੇਖੋ ਵੀ ਇੱਕ ਇੱਕ ਨੂੰ ਚੇਤੇ ਕਰਦੇ ਹਾਂ ਤੇ ਬੁਰਾਈਆਂ ਚੇਤੇ ਆਉਂਦੀਆਂ ਨੇ, ਦੂਜੇ ਨੂੰ ਚੇਤੇ ਕਰਦੇ ਹਾਂ ਤੇ ਮਰਿਆਦਾ ਚੇਤੇ ਆਉਂਦੀ ਹੈ। ਫਰਕ ਤੇ ਇਹ ਹੈ ਜਾਣ ਜਾਣ ਦੇ ਵਿੱਚ। ਇੱਦਾਂ ਰਾਮ ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ, ਉਹ ਰਾਮਚੰਦਰ ਜੀ ਦੀ ਗੱਲ ਹੀ ਹੋ ਰਹੀ ਹੈ। ਤਾਂ ਇਹ ਫਰਕ ਰੱਖਣਾ ਹੈ। ਇੱਕ ਇੱਕ ਉਹ ਪਰਮੇਸ਼ਰ ਹੈ ਜਿਹੜਾ ਨਾ ਉਹ ਮਰੈ ਨਾ ਹੋਵੈ ਸੋਗ, ਨਾ ਜੰਮਿਆ ਨਾ ਮਰੇਗਾ। ਇੱਕ ਦਾ ਮਾਂ ਪਿਓ ਵੀ ਹੈ, ਧੀਆਂ ਪੁੱਤਰ ਵੀ ਹੈ, ਔਲਾਦ ਵੀ ਹੈ, ਉਹਦਾ ਜਨਮ ਵੀ ਹੈ, ਉਹਦੀ ਮੌਤ ਵੀ ਹੈ। ਇੱਦਾਂ ਅਵਤਾਰੀ ਪੁਰਸ਼ ਇੱਦਾਂ ਹੁੰਦੇ ਨੇ, ਪਰ ਪਰਮੇਸ਼ਰ ਨਹੀਂ। ਪਰਮੇਸ਼ਰ ਉਹ ਹੈ ਜਿਹੜਾ ਅਜੂਨੀ ਹੈ, ਜੂਨਾਂ 'ਚ ਨਹੀਂ ਆਉਂਦਾ ਜਿਹੜਾ। ਤੋ ਪਾਤਸ਼ਾਹ ਕਹਿੰਦੇ ਜੋ ਦਿਸੈ, ਜੋ ਦਿਸ ਰਿਹਾ, ਕੁਛ ਵੀ ਦਿਸ ਰਿਹਾ, ਸੋ ਚਾਲਣ ਹਾਰ, ਉਹ ਚੱਲਣ ਹਾਰ ਹੈ, ਜਾਣ ਵਾਲਾ ਹੈ, ਨਾਸ਼ਵੰਤ ਹੈ। ਲਪਟ ਰਹਿਓ, ਪਰ ਇਹ ਜੀਵ ਲਪਟਿਆ ਉਸ ਦਿਸਣ ਵਾਲੀ ਚੀਜ਼ ਨਾਲ। ਤਹ ਅੰਧ ਅੰਧਾਰ, ਅੰਨਿਆਂ ਦਾ ਅੰਨਾ। ਅੰਧਧਾਰ ਦਾ ਕੀ ਅਰਥ ਹੈ? ਅੰਨਿਆਂ ਦਾ ਅੰਨਾ, ਜੋ ਚੀਜ਼ ਦਿਖ ਰਹੀ ਹੈ ਉਹਦੇ ਨਾਲ ਚੁੰਬੜਿਆ ਹੋਇਆ, ਲੱਗਿਆ ਹੋਇਆ ਵੀ ਇਹੀ ਸੱਚ ਹੈ। ਬਟਾਊ ਸਿਉ ਜੋ ਲਾਵੈ ਨੇਹ, ਬਟਾਊ ਹੁੰਦਾ ਯਾਤਰੀ। ਇੱਦਾਂ ਗੁਰਮੁਖੋ ਯਾਤਰਾ ਕਰਦੇ ਪਏ ਹਾਂ, ਮੰਨ ਲਓ ਟ੍ਰੇਨ 'ਚ ਕਰਦੇ ਪਏ ਹਾਂ, ਅੱਡ ਤਰੀਕੇ ਨਾਲ ਸਮਝ ਲਈਏ, ਲੰਮੀ ਯਾਤਰਾ ਹੋਵੇ। ਸਾਡਾ ਤਾਂ ਖਾਸ ਕਰ ਪੰਜਾਬੀ ਸਿੱਖਾਂ ਦਾ ਸੁਭਾਅ ਇੱਦਾਂ ਦਾ ਬਣ ਗਿਆ ਵੀ ਅਸੀਂ ਗੱਲਾਂ ਬਾਤਾਂ ਟ੍ਰੇਨ 'ਚ ਵੀ ਮਿੱਤਰਤਾ ਇੱਦਾਂ ਸੱਜਣਤਾਈ ਕਰ ਲੈਂਦੇ ਹਾਂ। ਇੱਦਾਂ ਸਾਨੂੰ ਰੱਬ ਨੇ ਸੁਭਾਅ ਹੀ ਇੱਦਾਂ ਦਾ ਬਣਾਇਆ ਵੀ ਬੇਫਿਕਰੇ ਜਿਹੇ ਰਹਿੰਦੇ ਹਾਂ ਨਾ। ਅੱਛਾ, ਇੱਦਾਂ ਯਾਤਰਾ ਕਰ ਕਿੰਨਿਆਂ ਦੇ ਨਾਲ ਦੋਸਤੀ ਪੈ ਜਾਂਦੀ ਹੈ, ਕਿੰਨਿਆਂ ਦੇ ਨਾਲ ਮਿੱਤਰਤਾ ਪੈ ਜਾਂਦੀ ਹੈ, ਇਕੱਠੇ ਬੈਠ ਕੇ ਖਾਣਾ ਵੀ ਖਾ ਲੈਂਦੇ ਹਾਂ। ਪਰ ਸਾਨੂੰ ਸਭ ਨੂੰ ਪਤਾ ਹੁੰਦਾ ਹੈ ਵੀ ਅਸੀਂ ਯਾਤਰਾ ਕਰ ਰਹੇ ਹਾਂ, ਇਹ ਯਾਤਰਾ ਦੀ ਮਿੱਤਰਤਾ ਹੈ। ਜਿਵੇਂ ਜਿਵੇਂ ਕਿਸੇ ਦਾ ਸਟੇਸ਼ਨ ਆਈ ਜਾਣਾ, ਸਭ ਨੇ ਉਤਰੀ ਜਾਣਾ ਹੈ। ਸਾਨੂੰ ਪਤਾ ਹੁੰਦਾ ਨਾ ਇਸ ਗੱਲ ਦਾ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਭਾਈ ਤੂੰ ਵੀ ਤਾਂ ਯਾਤਰਾ ਤੇ ਹੈ, ਇਹ ਮਨੁੱਖ ਵੀ ਯਾਤਰਾ ਤੇ ਹੈ, ਕਈ ਜਨਮਾਂ ਤੋਂ ਚੱਲਿਆ ਹੋਇਆ ਹੈ। ਇੱਦਾਂ ਅਸੀਂ ਯਾਤਰਾ ਹੀ ਸੰਸਾਰ ਤੋਂ ਲੈ ਕੇ ਨਿਰੰਕਾਰ ਤੱਕ ਦੀ ਯਾਤਰਾ ਹੈ ਗੁਰਮੁਖੋ। ਅਸੀਂ ਸਾਰੇ ਯਾਤਰੀ ਹਾਂ।
ਤੇ ਇਹ ਜੋ ਕੁਛ ਸਾਨੂੰ ਮਿਲਿਆ ਹੋਇਆ ਹੈ, ਇਹ ਸਾਰੇ ਯਾਤਰਾ ਦੇ ਸਾਥੀ ਨੇ। ਕੋਈ ਪਹਿਲਾਂ ਮਿਲ ਗਿਆ, ਕੋਈ ਬਾਅਦ ਵਿੱਚ ਮਿਲ ਗਿਆ। ਜਿਵੇਂ ਜਿਵੇਂ ਕਿਸੇ ਦਾ ਸਮਾਂ ਆਈ ਜਾਣਾ, ਉਵੇਂ ਉਵੇਂ ਸਭ ਨੇ ਇਸ ਯਾਤਰਾ ਦੇ ਵਿੱਚੋਂ ਉਤਰੀ ਜਾਣਾ। ਜੇ ਜੇ ਇੱਦਾਂ ਮੰਨ ਲਈਏ ਵੀ ਅਸੀਂ ਸਾਰੇ ਯਾਤਰਾ ਤੇ ਹਾਂ ਭਾਈ, ਜਿਵੇਂ ਜਿਵੇਂ ਕਿਸੇ ਦਾ ਥਾਂ ਆਈ ਜਾਣਾ, ਸਮਾਂ ਆਈ ਜਾਣਾ, ਸਭ ਨੇ ਇੱਦਾਂ ਉਤਰੀ ਜਾਣਾ, ਯਾਤਰਾ ਤੋਂ ਪਰੇ ਹੁੰਦੇ ਜਾਣਾ। ਇਸ ਕਰਕੇ ਸਾਰਿਆਂ ਨਾਲ ਹੱਸੀਏ ਖੇਡੀਏ, ਪਰ ਕਿਸੇ ਨਾਲ ਇੱਦਾਂ ਪਿਆਰ ਨਾ ਪਾ ਕੇ ਬੈਠੀਏ, ਕਿਉਂਕਿ ਅਖੀਰ ਨੂੰ ਵਿਛੋੜਾ ਤੇ ਹੋਣਾ ਹੀ ਹੈ। ਗੱਲਾਂ ਬਾਤਾਂ ਤਾਂ ਕਰਦੇ ਹੀ ਆ ਨਾ ਯਾਤਰੀਆਂ ਦੇ ਨਾਲ, ਹੱਸਦੇ ਖੇਡਦੇ ਆ, ਹੱਸਣਾ ਖੇਡਣਾ ਸੰਸਾਰ ਨਾਲ, ਪਰ ਇਹ ਯਾਦ ਰੱਖਣਾ ਵੀ ਸਟੇਸ਼ਨ ਕਦੋਂ ਵੀ ਆ ਸਕਦਾ ਕਿਸੇ ਦੇ ਉਤਰਨ ਦਾ। ਬਸ ਇਹ ਹੈ ਵੀ ਉਹ ਫਿਕਸ ਹੁੰਦੇ ਨੇ ਵੀ ਇਹਨੇ ਬਾਅਦ ਵਿੱਚ ਉਤਰਨਾ ਤੇ ਉਹਨੇ ਪਹਿਲਾਂ ਉਤਰਨਾ। ਇਹ ਜਿਹੜੀ ਰੱਬ ਦੇ ਘਰ ਦੀ ਯਾਤਰਾ, ਇਹਦੇ 'ਚ ਪਤਾ ਨਹੀਂ ਕਿਹੜੇ ਨੇ ਕਦੋਂ ਉਤਰਨਾ। ਬਸ ਇੰਨਾ ਇੰਨਾ ਫਰਕ ਹੈ ਵੀ ਪਤਾ ਹੀ ਨਹੀਂ ਕਿਹੜੇ ਨੇ ਕਦੋਂ ਉਤਰ ਜਾਣਾ, ਇਹਦਾ ਸਟੇਸ਼ਨ ਪਤਾ ਹੀ ਨਹੀਂ ਕਿਹੜੇ ਦਾ ਕਦੋਂ ਆ ਜਾਣਾ ਹੈ। ਆਪਾਂ ਯਾਤਰੀ ਬਟਾਊ ਸਿਉ, ਯਾਤਰੀ ਦੇ ਨਾਲ ਕੋਈ ਜੋ ਲਾਵੈ ਨੇਹ, ਜਿਹੜਾ ਪਿਆਰ ਪਾ ਕੇ ਬੈਠ ਜਾਂਦਾ ਹੈ, ਤਾ ਕਉ ਹਾਥ ਨ ਆਵੈ ਕੇਹ। ਪਾਤਸ਼ਾਹ ਕਹਿੰਦੇ ਦੱਸੋ ਫਿਰ ਉਹਦੇ ਹੱਥ ਕੀ ਆਉਂਦਾ? ਕੁਛ ਵੀ ਨਹੀਂ ਆਉਂਦਾ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਹੇ ਮਨ, ਸੁੱਖ ਦੇਣ ਵਾਲੀ ਤਾਂ ਇੱਕੋ ਚੀਜ਼ ਹੈ, ਹਰੀ ਦੇ ਨਾਮ ਨਾਲ ਪ੍ਰੀਤ, ਹਰੀ ਦੇ ਨਾਮ ਨਾਲ ਪਿਆਰ ਕਰ। ਠੀਕ ਹੈ, ਤੈਨੂੰ ਵਾਹਿਗੁਰੂ ਪਰਮੇਸ਼ਰ ਨੇ ਇਸ ਸੰਸਾਰ ਵਿੱਚ ਲਿਆਂਦਾ, ਇੱਥੇ ਰਹਿਣ ਦੀਆਂ ਕੁਝ ਜ਼ਿੰਮੇਵਾਰੀਆਂ ਹੈ ਨੇ ਸਾਡੀਆਂ ਸਾਰਿਆਂ ਦੀਆਂ। ਇਸ ਸੰ ਜਿੱਥੇ ਅਸੀਂ ਬੈਠੇ ਹਾਂ ਉਸ ਥਾਂ ਨੂੰ ਗੁਰਮੁਖੋ ਸੋਹਣਾ ਬਣਾਉਣਾ, ਇਹ ਧਰਤੀ ਨੂੰ ਅਸੀਂ ਸੋਹਣਾ ਬਣਾਉਣਾ ਹੈ, ਜ਼ਿੰਮੇਵਾਰੀਆਂ ਨਿਭਾਉਣੀਆਂ ਨੇ। ਪਰ ਪਾਤਸ਼ਾਹ ਕਹਿੰਦੇ ਪ੍ਰੀਤ ਨਾ ਪਾਈ, ਪ੍ਰੀਤ ਇੱਕ ਦੇ ਨਾਲ, ਇੱਕ ਦੇ ਨਾਲ, ਬਸ ਇੱਕ ਨਾਲ ਪਿਆਰ ਪਾ ਕੇ ਬੈਠ। ਸਾਂਭ ਸੰਭਾਲ ਜ਼ਿੰਮੇਵਾਰੀਆਂ ਧਰਮ ਦੀਆਂ, ਸਮਾਜ ਦੀਆਂ ਸਾਰੀਆਂ ਤੂੰ ਨਿਭਾਉਣੀਆਂ ਨੇ, ਪਰ ਦੇਖ ਸੁੱਖ ਦੇਣ ਵਾਲੀ ਪ੍ਰੀਤ ਕੇਵਲ ਪਰਮੇਸ਼ਰ ਦੇ ਨਾਮ ਦੀ ਹੈ। ਔਰ ਕਿੱਦਾਂ ਹੋਣੀ ਚਾਹੀਦੀ ਹੈ ਪ੍ਰੀਤ, ਕਿੱਦਾਂ ਦੀ ਹੋਣੀ ਚਾਹੀਦੀ ਹੈ ਪ੍ਰੀਤ? ਸਤਿਗੁਰੂ ਪਾਤਸ਼ਾਹ ਕਹਿੰਦੇ ਜਿੱਦਾਂ ਮੱਛੀ ਤੇ ਪਾਣੀ ਦੀ ਪ੍ਰੀਤ ਹੈ, ਜਿਵੇਂ ਦੁੱਧ ਤੇ ਪਾਣੀ ਦੀ ਪ੍ਰੀਤ। ਇੱਕ ਇੱਕ ਨਾ ਬਚਨ ਆਉਂਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ 'ਚ, ਪਾਤਸ਼ਾਹ ਕਹਿੰਦੇ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਗੁਰੂ ਰਾਮਦਾਸ ਸਾਹਿਬ ਦਾ ਜਾਂ ਗੁਰੂ ਅਰਜਨ ਸਾਹਿਬ ਦਾ ਸ਼ਬਦ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ, ਆ ਵਟਣ ਆਪੇ ਖਵੈ ਦੁੱਧ ਕੋ ਖਪਣ ਨਾ ਦੇ। ਇਹੋ ਜਿਹੀ ਰੱਬ ਨਾਲ ਪ੍ਰੀਤ ਕਰ ਤੂੰ।
ਕਿੱਦਾਂ ਦੀ ਹੁੰਦੀ ਹੈ ਗੁਰਮੁਖੋ? ਪਾਣੀ ਇੱਦਾਂ ਫ੍ਰੀ 'ਚ ਇੱਦਾਂ ਚੱਲਦਾ ਹੈ, ਪਰ ਦੋਧੀ ਆਇਆ, ਉਹਨੇ ਦੋ ਕਿਲੋ ਦੁੱਧ ਦੇ ਵਿੱਚ ਦੋ ਕਿਲੋ ਪਾਣੀ ਪਾ ਲਿਆ। ਹੁਣ ਰੰਗ ਪਾਣੀ ਦਾ ਵੀ ਦੁੱਧ ਵਰਗਾ ਹੀ ਹੋ ਗਿਆ ਨਾ। ਹੁਣ ਦੁੱਧ ਵੀ ਪਾਣੀ ਵੀ ਮੁੱਲ ਵਿਕਦਾ ਹੈ। ਠੀਕ, ਆਪਾਂ ਇਹ ਨਹੀਂ ਕਹਿੰਦੇ ਵੀ ਇਹ, ਇਹ ਸਹੀ ਗੱਲ ਹੈ, ਪਰ ਉਹ ਤਾਂ ਇੱਕ ਉਦਾਹਰਨ ਹੈ ਸਮਝਣ ਵਾਸਤੇ। ਦੁੱਧ ਪਾਣੀ ਨੂੰ ਦੁੱਧ ਵਿੱਚ ਮਿਲਾਇਆ ਗਿਆ, ਪਾਣੀ ਦੀ ਕੋਈ ਕੀਮਤ ਨਹੀਂ ਸੀ, ਪਰ ਹੁਣ ਦੁੱਧ 'ਚ ਪਾਣੀ ਮਿਲ ਗਿਆ, ਉਹਨੇ ਪਾਣੀ ਦੁੱਧ ਦੀ ਸੰਗਤ ਕੀਤੀ, ਉਹਦੇ ਵਰਗਾ ਰੰਗ ਹੋ ਗਿਆ। ਹੁਣ ਕਹਿਣ ਲੱਗੇ ਜਿਹੜੇ ਭਾਅ ਦੁੱਧ ਵਿਕਦਾ ਨਾ, ਉਸੇ ਭਾਅ ਪਾਣੀ ਵੀ ਵਿਕੀ ਜਾਂਦਾ ਹੈ, ਵਿਕਦਾ ਨਾ, ਕਿਉਂਕਿ ਉਹਦੇ ਨਾਲ ਮਿਲ ਗਿਆ, ਉਹਦਾ ਰੰਗ ਬਣ ਗਿਆ। ਦੁੱਧ ਖਰੀਦਣ ਵਾਲੇ ਨੇ ਖਰੀਦ ਲਿਆ। ਜਦੋਂ ਖਰੀਦਿਆ ਤੇ ਫਿਰ ਉਬਾਲਣ ਦੇ ਲਈ ਚੁੱਲ੍ਹੇ ਦੇ ਉੱਤੇ, ਅੱਗ ਦੇ ਉੱਤੇ ਰੱਖਤਾ। ਜਦੋਂ ਅੱਗ ਦੇ ਉੱਤੇ ਰੱਖ ਦਿੱਤਾ ਗਿਆ ਨਾ, ਫਿਰ ਪਾਣੀ ਕਹਿੰਦਾ, ਐ ਦੁੱਧ, ਤੂੰ ਮੇਰੀ ਕੀਮਤ ਵਧਾਈ, ਤੂੰ ਮੇਰਾ ਮੁੱਲ ਬ-, ਵਧਾਇਆ, ਤੇਰੇ ਨਾਲ ਪਿਆਰ ਸੀ, ਤੂੰ ਮੇਰਾ ਮੁੱਲ ਵਧਾਇਆ, ਮੈਨੂੰ ਫ੍ਰੀ 'ਚ ਕੋਈ ਨਹੀਂ ਸੀ ਪੁੱਛਦਾ, ਪਰ ਤੇਰੇ ਕਰਕੇ ਮੈਂ ਮੁੱਲ ਵਿਕਿਆ, ਇਸ ਕਰਕੇ ਤੂੰ ਆਪਣਾ ਪਿਆਰ ਨਿਭਾਇਆ, ਹੁਣ ਮੈਂ ਆਪਣਾ ਪਿਆਰ ਨਿਭਾਵਾਂਗਾ। ਪੁੱਛਿਆ ਕੀ? ਕਹਿਣ ਲੱਗੇ ਜਦੋਂ ਅੱਗ ਤੇ ਉੱਤੇ ਆਪਾਂ ਨੂੰ ਰੱਖਿਆ ਜਾਏਗਾ ਨਾ, ਉਦੋਂ ਸੱਚ ਜਾਣੀ ਤੂੰ ਬਾਅਦ ਵਿੱਚ ਉਬਲੇਗਾ, ਪਹਿਲਾਂ ਭਾਫ ਬਣ ਕੇ ਮੈਂ ਸੜਾਂਗਾ। ਉੱਥੇ ਤੂੰ ਮੇਰੀ ਕੀਮਤ ਵਧਾਈ ਹੈ, ਇੱਥੇ ਤੇਰੇ ਸੜਨ ਤੋਂ ਪਹਿਲਾਂ, ਤੇਰੇ ਖਤਮ ਹੋਣ ਤੋਂ ਪਹਿਲਾਂ ਅੱਗ ਦੇ ਉੱਤੇ ਭਾਫ ਬਣ ਕੇ ਮੈਂ ਸੜਾਂਗਾ। ਸੱਚ ਹੈ ਗੁਰਮੁਖੋ, ਦੁੱਧ ਜਦੋਂ ਉਬਾਲਿਆ ਜਾਂਦਾ ਤੇ ਪਾਣੀ ਭਾਫ ਬਣ ਕੇ ਪਹਿਲਾਂ ਸੜਦਾ, ਪਹਿਲਾਂ ਉੱਡਦਾ ਹੈ। ਪ੍ਰੀਤ ਆ ਨਾ, ਇੱਕ ਨੇ ਦੂਜੇ ਦੀ ਕੀਮਤ ਵਧਾਈ ਤੇ ਦੂਜਾ ਫਿਰ ਕੁਰਬਾਨ ਹੋ ਗਿਆ ਉਹਦੇ ਲਈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ, ਆ ਵਟਣ ਆਪੈ ਖਵੈ ਦੁੱਧ ਕੋ ਖਪਣ ਨਾ ਦੇ। ਦੁੱਧ ਨੂੰ ਸੜਨ ਨਹੀਂ ਦਿੰਦਾ, ਉਸ ਤੋਂ ਪਹਿਲਾਂ ਭਾਫ ਬਣ ਕੇ ਆਪ ਸੜਦਾ ਹੈ। ਐਸੀ ਪ੍ਰੀਤ ਗੁਰੂ ਕਿਆਂ ਸਿੱਖਾਂ ਨੇ ਗੁਰੂ ਨਾਲ ਨਿਭਾਈ। ਗੁਰਮੁਖੋ, ਗੁਰੂ ਨੇ ਗਲ ਨਾਲ ਲਾਇਆ, ਗਲ ਨਾਲ ਲਾ ਕੇ ਸਿੱਖਾਂ ਦੀ ਕੀਮਤ ਵਧਾਈ ਤੇ ਸਿੱਖ ਫਿਰ ਗੁਰੂ ਤੋਂ ਬਲਿਹਾਰੇ ਗਏ, ਸਿੱਖ ਫਿਰ ਗੁਰੂ ਤੋਂ ਜਾਨਾਂ ਨਿਛਾਵਰ ਕਰਕੇ ਕੁਰਬਾਨ ਹੋ ਗਏ। ਸਤਿਗੁਰੂ ਪਾਤਸ਼ਾਹ ਸਰਦਾਰੀ ਨਾ ਭਈ ਕਦਾਹੀ, ਇਨਹੂ ਕੋ ਸਰਦਾਰ ਬਣਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਤੂੰ ਸਾਨੂੰ ਸਰਦਾਰ ਬਣਾਇਆ, ਤੂੰ ਸਾਡੀਆਂ ਕੀਮਤਾਂ ਵਧਾਈਆਂ ਤੇ ਸਤਿਗੁਰੂ ਪਾਤਸ਼ਾਹ ਹੁਣ ਅਸੀਂ ਤੇਰੇ ਤੋਂ ਕੁਰਬਾਨ ਹੋਵਾਂਗੇ। ਇਹ ਪ੍ਰੀਤ ਸੁਖਦਾਈ ਹੈ ਗੁਰਮੁਖੋ। ਇਸ ਕਰਕੇ ਪਾਤਸ਼ਾਹ ਕਹਿੰਦੇ ਪਿਆਰ ਕਰਨਾ, ਪ੍ਰੀਤ ਕਰਨੀ ਹੈ ਤੇ ਉਹ ਹਰੀ ਦੇ ਨਾਮ ਨਾਲ, ਵਾਹਿਗੁਰੂ ਦੇ ਸਿਮਰਨ ਦੇ ਨਾਲ ਪਿਆਰ ਕਰ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਪਰ ਇਹ ਜਿਹੜੀ ਹਰੀ ਦੇ ਨਾਮ ਦੀ ਪ੍ਰੀਤ ਹੈ ਨਾ, ਇਹ ਗੁਰਮੁਖੋ ਆਪਣੇ ਆਪ ਨਹੀਂ ਪੈਦਾ ਹੁੰਦੀ।
ਜਿਸ ਉੱਪਰ ਪਰਮਾਤਮਾ ਜੀ ਕਿਰਪਾ ਕਰਦੇ ਨੇ, ਉਹਨੂੰ ਆਪਣੀ ਪ੍ਰੀਤ ਵਿੱਚ, ਆਪਣੇ ਨਾਮ ਦੇ ਵਿੱਚ ਲਾ ਲੈਂਦੇ ਨੇ। ਇਹਦਾ ਸਿੱਧਾ ਜਿਹਾ ਅਰਥ ਬਣਦਾ ਗੁਰਮੁਖੋ, ਜੇ ਅਸੀਂ ਇੱਦਾਂ ਬੈਠੇ ਹਾਂ, ਨਾਮ ਦੇ ਨਾਲ ਸਾਡਾ ਪਿਆਰ ਹੈ, ਨਾਮ ਸਿਮਰਨ ਦਾ, ਬਾਣੀ ਪੜ੍ਹਨ ਦਾ ਯਤਨ ਕਰਦੇ ਹਾਂ, ਇਹ ਪਿਆਰ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਮਿਲਿਆ ਹੈ। ਨਹੀਂ ਤੇ ਲੱਖਾਂ ਨੇ ਸਾਡੇ ਵਰਗੇ ਸੁੱਤੇ ਪਏ ਹੋਣਗੇ ਇਸ ਸਮੇਂ। ਸ਼ੁਕਰਾਨਾ ਕਰੀਏ, ਸਤਿਗੁਰੂ ਪਾਤਸ਼ਾਹ ਤੇਰਾ ਧੰਨਵਾਦ ਹੈ, ਇਹ ਪ੍ਰੀਤ, ਇਹ ਪਿਆਰ ਬਾਣੀ ਦੇ ਨਾਲ, ਸੰਗਤ ਨਾਲ, ਇਹ ਪਿਆਰ ਤੂੰ ਸਾਨੂੰ ਬਖਸ਼ਿਆ, ਇਹ ਤੇਰੀ ਕਿਰਪਾ ਹੈ। ਕਰ ਕਿਰਪਾ ਨਾਨਕ ਆਪ ਲਏ ਲਾਈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।